ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕਲੌੜ ਵਿਖੇ ਪਹੁੰਚ ਕੇ ਗਿਆਨੀ ਦਿੱਤ ਸਿੰਘ ਜੀ ਦੀ ਯਾਦ ਦੇ ਵਿੱਚ ਕਰਵਾਏ ਗਏ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਹੈ ਕਿ ਸਿੰਘ ਸਭਾ ਲਹਿਰ ਦੇ ਮੋਢੀ ਗਿਆਨੀ ਦਿੱਤ ਸਿੰਘ ਜੀ ਦੀ ਉਹਨਾਂ ਦੇ ਜੱਦੀ ਪਿੰਡ ਕਲੌੜ ਦੇ ਵਿਖੇ ਇੱਕ ਵਿਸ਼ੇਸ਼ ਯਾਦਗਾਰ ਸਥਾਪਿਤ ਕੀਤੀ ਜਾਏਗੀ। ਉਹਨਾਂ ਕਿਹਾ ਹੈ ਕਿ ਯਾਦਗਾਰ ਸਥਾਪਿਤ ਕਰਨ ਦੇ ਲਈ ਸ਼੍ਰੋਮਣੀ ਕਮੇਟੀ ਤੇ ਕਾਰ ਸੇਵਾ ਵਾਲੇ ਬਾਬਿਆਂ ਦਾ ਵੀ ਇਸ ਦੇ ਵਿੱਚ ਸਹਿਯੋਗ ਲਿਆ ਜਾਏਗਾ।
ਦਿੱਤ ਸਿੰਘ ਦੀ ਬਰਸੀ ਮਨਾਈ ਜਾ ਰਹੀ ਆ ਤੇ ਮੈਂ ਸਮਝਦਾ ਵੀ ਅੱਜ ਉਹਨਾਂ ਦੇ ਇਹ ਜਿੱਥੇ ਉਹਨਾਂ ਦਾ ਜਨਮ ਹੋਇਆ ਅਨੰਦਪੁਰ ਕਲੌੜ, ਇੱਥੇ ਆਏ ਆ, ਸੁਭਾਗ ਆ ਸਾਡਾ। ਔਰ ਜੋ ਉਹਨਾਂ ਦੀ ਯਾਦਗਾਰ ਦਾ ਮਸਲਾ ਮੇਰੇ ਸਾਹਮਣੇ ਪ੍ਰਬੰਧਕਾਂ ਨੇ ਲਿਆਂਦਾ, ਮੇਰੇ ਨਾਲ ਐਸਜੀਪੀਸੀ ਦੇ ਮੈਂਬਰ ਸਰਦਾਰ ਅਵਤਾਰ ਸਿੰਘ ਜੀ ਰੀਆ ਸਾਹਿਬ, ਇੱਧਰ ਸਰਦਾਰ ਦਰਬਾਰਾ ਸਿੰਘ ਜੀ ਗੁਰੂ, ਹੋਰ ਵੀ ਜਿੰਨੇ ਵੀ ਇੱਥੇ ਸੱਜਣ ਕੋਈ ਮੋਹਤਬਾਰ ਖਲੋਤੇ ਆ, ਤੋ ਮੈਂ ਐਸਜੀਪੀਸੀ ਦੇ ਧਿਆਨ ਦੇ ਵਿੱਚ ਪ੍ਰੋਪਰ ਲਿਆਵਾਂਗੇ ਆਪਾਂ। ਹੋਰ ਵੀ ਜਿਹੜੇ ਸਾਡੇ ਮਹਾਂਪੁਰਸ਼ ਕਾਰ ਸੇਵਾ ਵਾਲੇ ਆ, ਉਹਨਾਂ ਦੇ ਨਾਲ ਆਪਾਂ ਡਿਸਕਸ ਕਰਕੇ ਜੋ ਗਿਆਨੀ ਦਿੱਤ ਸਿੰਘ ਹੋਣਾ ਦਾ ਮਾਣ ਸਨਮਾਨ ਬਣਦਾ, ਭਾਵੇਂ ਕਿ ਕੌਮ ਹਮੇਸ਼ਾ ਹੀ ਮਾਣ ਦਿੰਦੀ ਆ। ਗੁਰਮਤਿ ਪ੍ਰਕਾਸ਼ ਦੇ ਵਿੱਚ ਸਪੈਸ਼ਲ ਅੰਕ ਜਿਹੜੇ ਆ ਐਸਜੀਪੀਸੀ ਵੱਲੋਂ ਗਿਆਨੀ ਦਿੱਤ ਸਿੰਘ ਹੋਣਾ ਨੂੰ ਸਮਰਪਿਤ ਨਿਕਲਦੇ ਰਹੇ ਆ, ਅੱਜ ਵੀ ਉਹਨਾਂ ਦੀ ਪੂਰੀ ਗੱਲਬਾਤ ਹੁੰਦੀ ਆ। ਪਰ ਹੋਰ ਵੀ ਜਿਹੜੇ ਯਤਨ ਕਰਨ ਦੀ ਲੋੜ ਆ, ਆਪਾਂ ਵਿਸ਼ੇਸ਼ ਉਪਰਾਲੇ ਕਰਾਂਗੇ, ਕਿਉਂਕਿ ਦੇਖੋ ਆਪਾਂ ਸਭ ਜਾਣਦੇ ਹਾਂ ਵੀ ਦਇਆਨੰਦ ਸਰਸਵਤੀ ਦੇ ਨਾਮ ਤੇ ਹਜ਼ਾਰਾਂ ਹੀ ਸਕੂਲ ਕਾਲਜ DAV ਬਣੇ ਆ, ਜੋ ਦਇਆਨੰਦ ਐਂਗਲੋ ਫਿਰ ਅੱਗੇ ਉਹ ਬਣਾਉਂਦੇ ਆ। ਪਰ ਇੱਧਰ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ, ਭਾਈ ਕਾਹਨ ਸਿੰਘ ਨਾਭਾ, ਜਿਹੜੇ ਭਾਈ ਵੀਰ ਸਿੰਘ, ਤੋਂ ਇਹਨਾਂ ਦੇ ਨਾਮ ਦੇ ਉੱਤੇ ਵੀ ਕੋਈ ਸਪੈਸ਼ਲ ਹੋਵੇ, ਇਹਦੇ ਲਈ ਆਪਾਂ ਪੂਰੇ ਯਤਨ ਕਰਾਂਗੇ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।